ਉਹਨਾਂ ਦੇ ਜਿਹੜੇ ਪੀਰੀਅਡ ਨੇ ਉਹ ਕੰਟੀਨਿਊ ਨਹੀਂ ਸੀਗੇ, ਕਦੇ 2 ਮਹੀਨੇ ਬਾਅਦ ਆ ਗਏ, ਕਦੇ 3 ਮਹੀਨੇ ਬਾਅਦ ਆ ਗਏ, ਕਦੇ 6 ਮਹੀਨੇ ਬਾਅਦ ਆ ਗਏ। ਸੋ ਇਸ ਚੀਜ਼ ਨੂੰ ਲੈ ਕੇ ਬੜੇ ਉਹ ਸੀਰੀਅਸ ਵੀ ਸੀਗੇ। ਕੁਛ ਉਹਨਾਂ ਦੇ ਜਿਹੜੇ ਹਾਰਮੋਨਲ ਇਨਬੈਲੈਂਸ ਦੇ ਨਾਲ ਸਾਈਡ ਇਫੈਕਟ ਹੁੰਦੇ ਨੇ, ਫੇਸ਼ੀਅਲ ਹੇਅਰ ਆ ਜਾਂਦੇ ਨੇ, ਮੋਟਾਪਾ ਆ ਜਾਂਦਾ, ਇੱਦਾਂ ਦੀ ਚੀਜ਼ਾਂ ਤੋਂ ਵਿਚਾਰੇ ਬਹੁਤ ਪਰੇਸ਼ਾਨ ਸੀਗੇ। ਇਹ ਗੋਲੀ ਦਾ ਤਰੀਕਾ ਦੱਸਿਆ ਉਹਨਾਂ ਨੇ, ਗੋਲੀ ਯੂਜ਼ ਕੀਤੀ, ਬਿਲਕੁਲ ਠੀਕ ਨੇ ਇਸ ਵੇਲੇ।
ਠੀਕ ਹੈ।
ਜਿਹੜਾ ਉਹਨਾਂ ਦਾ ਫੇਸ਼ੀਅਲ ਹੇਅਰ ਦਾ ਮਸਲਾ ਸੀ ਉਹ ਵੀ ਠੀਕ ਹੋ ਗਿਆ, ਫੇਸ ਦੇ ਉੱਤੇ ਬਲੈਮਿਸ਼ ਸੀਗੇ ਉਹ ਵੀ ਠੀਕ ਹੋ ਗਏ, ਭਾਰ ਵੀ ਘਟ ਗਿਆ।
ਗੋਰਿਆਂ ਦੇ vaid ਨੇ ਬਣਾਈ ਹੈ ਕਾਲੀ ਕਾਲੀ ਉਹ ਗੋਲੀ ਜੋ ਔਰਤਾਂ ਦੀ ਹਰ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ, ਖਾਸ ਕਰਕੇ ਜਿਹੜੀ ਉਹਨਾਂ ਨੂੰ ਮਹੀਨੇ ਨਾਲ ਸੰਬੰਧਿਤ ਹੁੰਦੀ ਹੈ, ਉਸ ਦਾ ਖਾਤਮਾ ਕਰਨ 'ਚ ਕਾਫੀ ਕਾਰਗਰ ਸਾਬਿਤ ਹੋ ਸਕਦੀ ਹੈ।
ਆਹ ਪਾ ਦਿੱਤਾ ਆਪਾਂ ਵਿੱਚ, ਇਹਨੂੰ ਥੋੜ੍ਹਾ ਜਿਹਾ ਹੋਰ ਰਿੱਝ ਲੈਣ ਦੇਵਾਂਗੇ, ਇਹਨੂੰ ਮਿਕਸਅਪ ਕਰ ਰਹੇ ਹਾਂ। ਠੀਕ ਹੈ ਜੀ। ਆਹ ਬਣ ਕੇ ਸਾਡਾ ਫਾਰਮੂਲਾ ਬਿਲਕੁਲ ਤਿਆਰ ਏ। ਇਹਨੂੰ ਅਸੀਂ ਬਿਲਕੁਲ ਆਹ ਕੱਚ ਦੀ ਪਲੇਟ 'ਚ ਪਾ ਲਿਆ, ਪਾ ਕੇ ਅਤੇ ਇਹਦੇ ਆਪਾਂ ਪਿਆਰ ਨਾਲ ਹੱਥ ਨਾਲ ਗੋਲੀਆਂ ਜਿਹੜੀਆਂ ਇਹ ਵੱਟਣੀਆਂ ਸ਼ੁਰੂ ਕਰਤੀਆਂ। ਗੋਲੀਆਂ ਦਾ ਦੇਖੋ ਟੈਕਸਚਰ ਕਿੰਨਾ ਪਿਆਰਾ, ਉਹਦਾ ਕਲਰ ਕਿੰਨਾ ਸੋਹਣਾ ਅਤੇ ਇਹਦੀ ਜਿਹੜੀ ਕਿੰਨੀ ਫਰੈਗਰੈਂਸ ਆ ਰਹੀ ਉਹ ਕਿੰਨੀ ਵਧੀਆ ਆ ਰਹੀ ਹੈ ਜੀ।
ਠੀਕ ਹੈ। ਹੋਰ ਕੀ ਕੀ ਕਾਰਨ ਹੁੰਦਾ ਹੈ, ਮਤਲਬ ਜਿਹੜਾ ਅਨਿਯਮਿਤ ਪੀਰੀਅਡਸ ਨੇ ਜਿਹੜੇ ਉਹ ਬਣੇ ਰਹਿੰਦੇ ਨੇ, ਕਦੇ ਰੁਕ ਕੇ ਆ ਗਿਆ, ਕਦੇ ਘੱਟ ਆ ਗਿਆ, ਕਦੇ ਵੱਧ ਆ ਗਿਆ ਫਲੋ?
ਜਿਹੜੇ ਬੰਦੇ ਨੇ, ਪੁਰਸ਼ ਨੇ, ਉਹਨਾਂ ਨੂੰ ਖੁੱਲ੍ਹ ਕੇ ਉਹਨਾਂ ਦਾ ਪੇਟ ਨਹੀਂ ਸਾਫ਼ ਹੁੰਦਾ, ਉਹਨਾਂ ਨੂੰ ਪੋਟੀ ਨਹੀਂ ਆਉਂਦੀ ਪਈ, ਅਤੇ ਜਿਹੜੀਆਂ ਲੇਡੀਜ਼ ਨੇ ਉਹਨਾਂ ਦਾ ਹਾਰਮੋਨਲ ਇਨਬੈਲੈਂਸ ਚੱਲਦਾ ਪਿਆ, ਉਹਦੇ ਕਰਕੇ ਉਹਨਾਂ ਨੂੰ ਫਲੋ ਨਹੀਂ ਆਉਂਦਾ ਪਿਆ, ਉਹਨਾਂ ਨੂੰ ਡੇਟ ਨਹੀਂ ਆਉਂਦੀ ਪਈ। ਇਹਨੂੰ ਹੁਣ ਚੰਗੀ ਤਰ੍ਹਾਂ ਕੱਢ ਲੈਣ ਦੇਣਾ। ਜਦੋਂ ਕੱਢ ਕੱਢ ਕੇ ਪਾਣੀ ਤੁਹਾਡਾ, ਆਹ ਦਵਾਈ ਆਪਣੀ ਵੀ ਤਿਆਰ ਕੀਤੀ ਹੈ, ਬਟ ਇਹ ਦਿੰਦੇ ਆਪਾਂ ਆਫਟਰ ਡਾਇਗਨੋਜ਼।
ਠੀਕ ਹੈ। ਠੀਕ
ਇਹ ਆਪਾਂ ਕਹਿੰਦੇ ਆਖਰੀ ਰਸਤਾ, ਜਿੱਥੇ ਜਾ ਕੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ ਨਾ, ਉੱਥੇ ਇਹ ਰਸਤਾ ਖੁੱਲ੍ਹ ਜਾਂਦਾ।
ਠੀਕ ਹੈ। ਗੋਰਿਆਂ ਦੇ vaid ਨੇ ਬਣਾਈ ਹੈ ਕਾਲੀ ਕਾਲੀ ਉਹ ਗੋਲੀ ਜੋ ਔਰਤਾਂ ਦੀ ਹਰ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ, ਖਾਸ ਕਰਕੇ ਜਿਹੜੀ ਉਹਨਾਂ ਨੂੰ ਮਹੀਨੇ ਨਾਲ ਸੰਬੰਧਿਤ ਹੁੰਦੀ ਹੈ, ਉਸ ਦਾ ਖਾਤਮਾ ਕਰਨ 'ਚ ਕਾਫੀ ਕਾਰਗਰ ਸਾਬਿਤ ਹੋ ਸਕਦੀ ਹੈ। ਗੋਲੀ ਕਿਵੇਂ ਬਣੇਗੀ, ਕਿਸ ਤਰੀਕੇ ਨਾਲ ਖਾਤਮਾ ਹੋਏਗਾ, ਕਿਹੜੇ-ਕਿਹੜੇ ਸਾਡੀਆਂ ਭੈਣਾਂ ਦੇ ਰੋਗਾਂ ਦੇ ਵਿੱਚ ਇਹ ਕੰਮ ਆ ਸਕਦੀ ਹੈ, ਬੜੇ ਹੀ ਆਸਾਨੀ ਨਾਲ ਇਹ ਨੁਸਖਾ ਫਾਰਮੂਲਾ ਬਣਨ ਵਾਲਾ ਹੈ। vaid ਜੀ ਨੇ ਜਿਹੜਾ ਇਹ ਨੁਸਖਾ ਫਾਰਮੂਲਾ ਬਣਾਇਆ, ਇਹਦੇ ਕੀ ਫਾਇਦੇ ਨੇ, ਕਿਵੇਂ ਗੋਲੀ ਬਣਨੀ ਹੈ, ਸਾਡੇ ਨਾਲ ਮੌਜੂਦ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਵਸਦੀਆਂ ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ vaid ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ, ਅਸੀਂ ਇਸ ਗੋਲੀ ਬਾਬਤ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਸਾਨੂੰ ਇਹ ਦੱਸੋ ਵੀ ਜਿਹੜੀ ਭੈਣ ਨੂੰ ਤੁਸੀਂ ਇਸ ਗੋਲੀ ਬਾਬਤ ਦੱਸ ਰਹੇ ਸੀ, ਅਸੀਂ ਅਚਾਨਕ ਆ ਕੇ ਉੱਤੋਂ ਇਹ ਨੁਸਖਾ ਫਾਰਮੂਲਾ ਤੁਹਾਡਾ ਫੜ ਲਿਆ, ਤੇ ਕੀ ਪ੍ਰੋਬਲਮ ਸੀ ਸਾਡੀ ਭੈਣ ਨੂੰ?
ਦੇਖੋ ਜੀ, ਪਿਛਲੇ 8 ਸਾਲਾਂ ਤੋਂ ਮੈਂ ਕਿਸੇ ਦੀ ਸੀਕ੍ਰੇਸੀ ਨੂੰ ਕਦੀ ਵੀ ਭੰਗ ਨਹੀਂ ਕਰਦਾ, ਰਿਵੀਲ ਨਹੀਂ ਕਰਦਾ ਕਿਸੇ ਦੀ ਵੀ ਆਇਡੈਂਟੀਟੀ ਨੂੰ।
ਸਗੋਂ ਉਹ ਤਾਂ ਤਿਆਰ ਸੀ ਵੀ ਮੈਂ ਬੋਲਣ ਨੂੰ ਤਿਆਰ ਹਾਂ।
ਹਾਂਜੀ, ਭੈਣ ਜੀ ਹੋਰੀ ਤਿਆਰ ਸੀਗੇ, ਉਹ ਆਪ ਕਹਿੰਦੇ ਪਏ ਸੀ ਵੀ ਮੈਂ ਔਨ ਕੈਮਰਾ ਆਉਣ ਲਈ ਵੀ ਤਿਆਰ ਹਾਂ, ਬਟ ਅਸੀਂ ਇਹ ਗੱਲ ਸਮਝਦੇ ਹਾਂ, ਸਾਡੀ ਰਿਸਪੌਂਸਿਬਿਲਟੀ ਹੈ ਵੀ ਕੋਈ ਵੀ ਲੇਡੀ ਸਾਡੇ ਤੋਂ ਆਉਂਦੀ ਹੈ, ਉਹ ਸਾਡੀ ਸਿਸਟਰ ਹੈ, ਸਾਡੀ ਬੇਟੀ ਹੈ, ਸਾਡੀ ਮਾਂ ਬਰਾਬਰ ਹੈ। ਬਟ ਅਸੀਂ ਜਿਹੜੀ ਉਹਨਾਂ ਦੀ ਪ੍ਰੋਬਲਮ ਹੈ ਉਹਦੇ ਬਾਰੇ ਫਰੂਕੀ ਸਾਹਿਬ ਨੇ ਮੈਨੂੰ ਪੁੱਛਿਆ, ਤਾਂ ਮੈਂ ਅੱਜ ਸੀਕਰੇਟ ਰਿਵੀਲ ਕਰਨ ਲੱਗਾ, ਸੀਕਰੇਟ ਦੱਸਣ ਲੱਗਾ ਤੁਹਾਨੂੰ। ਦੇਖੋ, ਆਪਾਂ ਜਿਹੜੇ ਭੈਣ ਜੀ ਹੋਰਾਂ ਬਾਰੇ ਜ਼ਿਕਰ ਕਰ ਰਹੇ ਸੀ ਨਾ, ਉਹਨਾਂ ਦੇ ਜਿਹੜੇ ਪੀਰੀਅਡ ਨੇ ਉਹ ਕੰਟੀਨਿਊ ਨਹੀਂ ਸੀਗੇ। ਕਦੇ 2 ਮਹੀਨੇ ਬਾਅਦ ਆ ਗਏ, ਕਦੇ 3 ਮਹੀਨੇ ਬਾਅਦ ਆ ਗਏ, ਕਦੇ 6 ਮਹੀਨੇ ਬਾਅਦ ਆ ਗਏ। ਸੋ ਇਸ ਚੀਜ਼ ਨੂੰ ਲੈ ਕੇ ਬੜੇ ਉਹ ਸੀਰੀਅਸ ਵੀ ਸੀਗੇ। ਕੁਛ ਉਹਨਾਂ ਦੇ ਜਿਹੜੇ ਹਾਰਮੋਨਲ ਇਨਬੈਲੈਂਸ ਦੇ ਨਾਲ ਸਾਈਡ ਇਫੈਕਟ ਹੁੰਦੇ ਨੇ, ਫੇਸ਼ੀਅਲ ਹੇਅਰ ਆ ਜਾਂਦੇ ਨੇ, ਮੋਟਾਪਾ ਆ ਜਾਂਦਾ, ਇੱਦਾਂ ਦੀ ਚੀਜ਼ਾਂ ਤੋਂ ਵਿਚਾਰੇ ਬਹੁਤ ਪਰੇਸ਼ਾਨ ਸੀਗੇ ਤੇ ਅਨੇਕਾਂ ਡਾਕਟਰਾਂ ਨਾਲ ਤੇ ਅਨੇਕਾਂ ਵੈਦਾਂ ਨਾਲ ਉਹਨਾਂ ਨੇ ਸੰਪਰਕ ਵੀ ਕੀਤਾ, ਬਟ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਹੱਲ ਨਹੀਂ ਸੀ ਹੋ ਰਹੀ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਹ ਕਹਿੰਦੇ ਵੀ ਮੈਂ ਵਿਲਿੰਗ ਆ ਕਿਸੇ ਵੀ ਅਮਾਊਂਟ ਨੂੰ ਪੇ ਕਰਨ ਲਈ, ਕੋਈ ਵੀ ਪੈਸਾ ਮੇਰਾ ਲੱਗੇ ਮੈਂ ਉਹ ਪੈਸੇ ਖਰਚ ਕੇ ਠੀਕ ਹੋਣਾ ਚਾਹੁੰਦੀ ਹਾਂ ਹਰ ਹਾਲ 'ਚ, ਕਿਉਂਕਿ weight loss ਦਾ ਮਸਲਾ ਵੀ ਸੀਗਾ, ਹੋਰ ਵੀ ਕਈ ਮਸਲੇ ਸੀਗੇ।
ਠੀਕ ਹੈ,
ਫਿਰ ਉਹਨਾਂ ਨੂੰ ਆਪਾਂ ਇਹ ਗੋਲੀ ਦਾ ਤਰੀਕਾ ਦੱਸਿਆ, ਉਹਨਾਂ ਨੇ ਗੋਲੀ ਯੂਜ਼ ਕੀਤੀ, ਬਿਲਕੁਲ ਠੀਕ ਨੇ ਇਸ ਵੇਲੇ।
ਠੀਕ ਹੈ,
ਜਿਹੜਾ ਉਹਨਾਂ ਦਾ ਫੇਸ਼ੀਅਲ ਹੇਅਰ ਦਾ ਮਸਲਾ ਸੀ ਉਹ ਵੀ ਠੀਕ ਹੋ ਗਿਆ, ਫੇਸ ਦੇ ਉੱਤੇ ਬਲੈਮਿਸ਼ ਸੀਗੇ ਉਹ ਵੀ ਠੀਕ ਹੋ ਗਏ, ਭਾਰ ਵੀ ਘਟ ਗਿਆ, ਸਾਰੀ ਬਾਡੀ ਟੋਨ ਅਪ ਹੋ ਗਈ।
ਠੀਕ ਹੈ
ਉਹ ਕਹਿੰਦੇ ਵੀ ਮੈਂ ਹੁਣ ਸ਼ੀਸ਼ੇ ਦੇ ਵਿੱਚ ਬਿਫੋਰ ਆਫਟਰ ਜਦੋਂ ਸ਼ੀਸ਼ੇ 'ਚ ਫੋਟੋ ਦੇਖਦੀ ਹਾਂ ਆਪਣੀ, ਮੈਨੂੰ ਲੱਗਦਾ ਹੀ ਨਹੀਂ ਵੀ ਉਹ ਸਰੀਰ ਉਹ ਮੇਰਾ ਹੀ ਹੈ। ਇੰਨਾ ਵਧੀਆ, ਇੰਨਾ ਅੱਛਾ ਰਿਸਪੌਂਸ ਆਇਆ। ਕਿਉਂਕਿ ਦੇਖੋ ਫਰੂਕੀ ਸਾਹਿਬ, ਇਹਦੇ 'ਚ ਨਾ ਚਾਰ ਵਜ੍ਹਾ ਹੁੰਦੀਆਂ ਮੇਨ ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀ ਹੈ।
ਜੀ,
ਇਹੀ ਮੈਂ ਭੈਣ ਜੀ ਹੋਰਾਂ ਨੂੰ ਕਿਹਾ ਵੀ ਜਦੋਂ ਤੁਸੀਂ ਲਾਈਫ ਸਟਾਈਲ ਚੇਂਜਸ ਕਰੋਗੇ ਨਾ ਆਪਣੇ, ਤੇ ਬਿਮਾਰੀ ਤੋਂ ਖਹਿੜਾ ਆਟੋਮੈਟਿਕਲੀ ਛੁੱਟ ਜਾਏਗਾ।
ਠੀਕ ਹੈ,
ਦੇਖੋ, ਇੱਕ ਤੇ ਲੈਕ ਆਫ ਸਲੀਪ ਹੋ ਗਈ ਵੀ ਆਪਾਂ ਸੌਂਦੇ ਨਹੀਂ ਟਾਈਮ ਸਿਰ, ਠੀਕ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਅਸੀਂ ਸੋਸ਼ਲ ਮੀਡੀਆ 'ਤੇ ਲੱਗੇ ਰਹਿੰਦੇ ਹਾਂ।
ਠੀਕ ਹੈ, ਠੀਕ ਹੈ,
ਦੂਜੇ ਨੰਬਰ 'ਤੇ ਜਿਹੜਾ ਖਾਣ ਪੀਣ ਵਾਲਾ ਸਿਸਟਮ ਹੈ ਉਹ ਟਾਈਮ 'ਤੇ ਨਹੀਂ ਹੈਗਾ, ਜੰਕ ਫੂਡ ਦਾ ਜਿਹੜਾ ਪ੍ਰਯੋਗ ਹੈ ਉਹ ਬਹੁਤ ਜ਼ਿਆਦਾ। ਇੱਕ ਆਪਾਂ ਕਿਸੇ ਤਰ੍ਹਾਂ ਦੀ ਕੋਈ ਵਰਕਆਊਟ, ਕੋਈ ਐਕਸਰਸਾਈਜ਼ ਨਹੀਂ ਕਰਦੇ ਬਿਲਕੁਲ। ਅਤੇ ਚੌਥਾ ਸਭ ਤੋਂ ਜਿਹੜਾ ਮੇਨ ਚੀਜ਼ ਹੈ ਜਿਹਦੇ ਕਰਕੇ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੰਦੇ ਨੂੰ ਪ੍ਰੋਬਲਮ ਹੈ, ਉਹ ਹੈਗੀ ਹੈ ਸਟ੍ਰੈਸ, ਟੈਨਸ਼ਨ, ਦਿਮਾਗ ਦੇ ਉੱਤੇ ਦਿਮਾਗੀ ਤਣਾਅ ਬਿਨਾਂ ਕਿਸੇ ਗੱਲ ਤੋਂ।
ਠੀਕ ਹੈ
ਮੈਂ ਸੋਸ਼ਲ ਮੀਡੀਆ 'ਤੇ ਫੋਟੋ ਪਾਈ ਹੈ, ਉੱਤੇ ਲਾਈਕ ਨਹੀਂ ਆਏ, ਇਸ ਗੱਲ ਦੀ ਟੈਨਸ਼ਨ। ਸੋ ਆਹ ਜਿਹੜੇ ਚਾਰ ਪੁਆਇੰਟ ਨੇ, ਜੇ ਤੁਸੀਂ ਇਹਨਾਂ ਨੂੰ ਚਾਰਾਂ ਨੂੰ ਕਵਰ ਕਰ ਲਓ ਤੇ ਤੁਸੀਂ PCOD ਦੀ ਪ੍ਰੋਬਲਮ ਤੋਂ ਕਾਫੀ ਹੱਦ ਤੱਕ ਬਚ ਸਕਦੇ ਹੋ।
ਜੀ।
ਬਾਕੀ ਅਸੀਂ ਨੁਸਖੇ ਫਾਰਮੂਲੇ 'ਤੇ ਡਾਇਰੈਕਟਲੀ ਆਉਂਦੇ ਹਾਂ ਵੀ ਇਹ ਨੁਸਖਾ ਫਾਰਮੂਲਾ ਜੇ ਤੁਸੀਂ ਸਾਡੇ ਦਿੱਤੇ ਹੋਏ ਢੰਗ ਨਾਲ ਯੂਜ਼ ਕਰੋਗੇ ਤੇ ਤੁਹਾਨੂੰ ਕਦੀ ਵੀ ਕਿਸੇ ਡਾਕਟਰ ਕੋ, vaid ਕੋ, ਹਕੀਮ ਕੋ ਜਾਣ ਦੀ ਲੋੜ ਨਹੀਂ ਪਏਗੀ, ਜੇਬਾਂ ਕਟਾਉਣ ਦੀ ਲੋੜ ਨਹੀਂ ਪਏਗੀ। ਤੁਸੀਂ ਘਰ ਬੈਠੇ ਹੀ ਕਿਸੇ ਵੀ ਦਵਾਈ ਤੋਂ PCOD ਤੋਂ ਖਹਿੜਾ ਛਡਾ ਸਕਦੇ ਹੋ, ਬੜੇ ਆਸਾਨੀ ਨਾਲ ਛਡਾ ਸਕਦੇ ਹੋ।
ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਭੈਣ ਜੀ ਦੇ ਘਰ ਦੇ ਵੀ ਤੁਹਾਡੇ ਕੋਲ ਬੈਠੇ ਸੀ, ਉਹ ਕਹਿ ਰਹੇ ਸੀ ਕਿ ਜੀ ਅਸੀਂ ਬਰਥ ਕੰਟਰੋਲ ਪਿਲਸ ਬੜੀਆਂ ਖਾਧੀਆਂ, ਉਸ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਈ ਹੈਗੀ ਹੈ।
ਜੀ।
ਤੇ ਹੋਰ ਕੀ ਕੀ ਕਾਰਨ ਹੁੰਦਾ ਹੈ, ਮਤਲਬ ਜਿਹੜਾ ਅਨਿਯਮਿਤ ਪੀਰੀਅਡਸ ਨੇ ਜਿਹੜੇ ਉਹ ਬਣੇ ਰਹਿੰਦੇ ਨੇ, ਕਦੇ ਰੁਕ ਕੇ ਆ ਗਿਆ, ਕਦੇ ਘੱਟ ਆ ਗਿਆ, ਕਦੇ ਵੱਧ ਆ ਗਿਆ ਫਲੋ, ਮਤਲਬ ਉਹ ਹੋਰ ਕੀ ਕਾਰਨ ਹੁੰਦੇ ਨੇ? ਇੱਕ ਕਾਰਨ ਤਾਂ ਤੁਸੀਂ ਦੱਸ ਹੀ ਦਿੱਤਾ ਹੈ।
ਦੇਖੋ ਜੀ, ਅੰਦਰ ਸਿਸਟ ਬਣਦੀਆਂ ਨੇ।
ਠੀਕ ਹੈ,
ਸਿਸਟ ਤਾਂ ਬਣਦੀਆਂ ਨੇ ਜਦੋਂ ਅੰਦਰੋਂ ਸਫਾਈ ਨਹੀਂ ਹੁੰਦੀ।
ਠੀਕ ਹੈ,
ਸਫਾਈ ਹੁਣ ਮੈਂ ਤੁਹਾਨੂੰ ਪੰਜਾਬੀ 'ਚ ਇੱਕ ਗੱਲ ਸਮਝਾ ਦਿੰਦਾ ਵਾਂ, ਜਿਹੜੇ ਬੰਦੇ ਨੇ, ਪੁਰਸ਼ ਨੇ, ਉਹਨਾਂ ਨੂੰ ਖੁੱਲ੍ਹ ਕੇ ਉਹਨਾਂ ਦਾ ਪੇਟ ਨਹੀਂ ਸਾਫ਼ ਹੁੰਦਾ, ਉਹਨਾਂ ਨੂੰ ਪੋਟੀ ਨਹੀਂ ਆਉਂਦੀ ਪਈ, ਤੇ ਜਿਹੜੀਆਂ ਲੇਡੀਜ਼ ਨੇ ਉਹਨਾਂ ਦਾ ਹਾਰਮੋਨਲ ਇਨਬੈਲੈਂਸ ਚੱਲਦਾ ਪਿਆ, ਉਹਦੇ ਕਰਕੇ ਉਹਨਾਂ ਨੂੰ ਫਲੋ ਨਹੀਂ ਆਉਂਦਾ ਪਿਆ, ਉਹਨਾਂ ਨੂੰ ਡੇਟ ਨਹੀਂ ਆਉਂਦੀ ਪਈ।
ਠੀਕ ਹੈ,
ਆਹ ਦੋਨੋਂ ਚੀਜ਼ਾਂ ਤੋਂ ਪ੍ਰੋਬਲਮ ਕੀ ਹੈ, ਸਾਰਾ ਜਿਹੜਾ ਸਿਸਟਮ ਹੈ ਨਾ ਖਾਣ ਪੀਣ ਤੋਂ ਖਰਾਬ ਹੁੰਦਾ।
ਠੀਕ ਹੈ
ਜਦੋਂ ਸਾਡਾ ਜੀਭ ਦਾ ਸਵਾਦ ਹੈ ਨਾ, ਉਹ ਸਾਨੂੰ ਲੈ ਕੇ ਬਹਿ ਜਾਂਦਾ। ਜਦੋਂ ਅਸੀਂ ਥੋੜ੍ਹਾ ਜਿਹਾ ਜੀਭ ਦਾ ਜਿਹੜਾ ਆਯੁਰਵੈਦਿਕ ਚੀਜ਼ਾਂ ਦੇ ਨਾਲ ਜੁੜਾਂਗੇ, ਚੰਗੀਆਂ ਚੀਜ਼ਾਂ ਦੇ ਨਾਲ ਜੁੜਾਂਗੇ, ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਬਰਥ ਕੰਟਰੋਲ ਪਿੱਲ ਦੀ ਲੋੜ ਨਹੀਂ ਪਏਗੀ।
ਜੀ,
ਇਹ ਸਮਝ ਲਓ ਵੀ ਇਹ ਜਿਹੜੀ ਗੋਲੀ ਆਪਾਂ ਅੱਜ ਤਿਆਰ ਕੀਤੀ ਹੈ ਨਾ, ਕਾਲੀ ਗੋਲੀ, ਇਹ ਬਰਥ ਕੰਟਰੋਲ ਪਿੱਲ ਦੀ ਸਤਿਆਨਾਸ਼ ਮਾਰ ਦੇਣਾ ਇਹਨੇ।
ਜੀ। ਮਤਲਬ ਜਿਹੜਾ ਉਹਦੇ ਨਾਲ ਇਫੈਕਟ ਹੋਇਆ ਸਰੀਰ।
ਹਾਂ, ਜਿਹੜਾ ਜਿਹੜਾ ਸਾਈਡ ਇਫੈਕਟ ਹੋਇਆ ਨਾ ਅੰਦਰੋਂ, ਜਦੋਂ ਬਾਡੀ ਕਲੀਨ ਅਪ ਹੋ ਗਈ, ਤੁਹਾਡੀ ਬਾਡੀ ਡੀਟੌਕਸ ਹੋ ਗਈ, ਸਫਾਈ ਹੋ ਗਈ, ਤੁਹਾਡਾ ਰੀਪਰੋਡਕਟ ਸਿਸਟਮ ਸਾਫ਼ ਹੋ ਗਿਆ। ਇੱਕ ਹੋਰ ਗੱਲ ਇਹਦੇ 'ਚ ਐਡ ਕਰਾਂਗਾ, ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਹੈ ਕਨਸੀਵ ਕਰਨ ਦੇ ਵਿੱਚ, ਜਿਹੜੀਆਂ ਮਾਂ ਬਣਨ ਦੀ ਤਿਆਰੀ ਕਰ ਰਹੀਆਂ ਨੇ ਬਟ ਨਹੀਂ ਬਣ ਸਕੀਆਂ ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਅੰਦਰੋਂ ਸਾਰਾ ਕੁਝ ਗੰਦਮੰਦ ਜੋ ਵੀ ਹੈਗਾ ਬਿਲਕੁਲ ਸਾਫ਼ ਹੋਏਗਾ।
ਅਨਿਯਮਿਤ ਪੀਰੀਅਡ ਕਰਕੇ।
ਇਹ ਗੱਲ ਦੀ ਪੂਰੀ ਜ਼ਿੰਮੇਵਾਰੀ ਮੇਰੀ ਹੈ।
ਜੀ ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਮਾਮਲਾ ਹੈਗਾ।
ਹਾਂਜੀ
ਬਹੁਤ ਵਾਰ ਹੁੰਦਾ ਜੀ ਪੀਰੀਅਡ ਲੇਟ ਵੀ ਆਉਂਦੇ ਨੇ ਔਰਤਾਂ ਨੂੰ, ਭੈਣਾਂ ਨੂੰ ਸਾਡੀਆਂ ਨੂੰ, ਮਤਲਬ ਪਹਿਲਾਂ 10 ਤਰੀਕ ਨੂੰ ਆਇਆ, ਫਿਰ ਅਗਲਾ 10 ਬਜਾਏ ਦੀ ਬਜਾਏ ਉਹ ਹਫ਼ਤਾ ਪਹਿਲਾਂ ਹੀ ਆ ਗਿਆ, 10 ਦਿਨ ਪਹਿਲਾਂ ਹੀ ਆ ਗਿਆ।
ਬਿਲਕੁਲ ਜੀ।
ਉਸ ਜਿਹੜਾ ਪੀਰੀਅਡ ਨੂੰ ਉਹਨੂੰ ਨਿਯਮਿਤ ਕਰੇਗੀ ਇਹ ਗੋਲੀ ਉਸ ਚੀਜ਼ ਨੂੰ?
ਹਾਂਜੀ ਹਾਂਜੀ, ਤੁਸੀਂ ਇੰਟਰਵਲ ਦੀ ਗੱਲ ਕਰ ਰਹੇ ਹੋ, ਇਨਰੈਗੂਲਰ ਪੀਰੀਅਡ ਕਹਿੰਦੇ ਆਪਾਂ ਇਹਨੂੰ। ਇਨਰੈਗੂਲਰ ਪੀਰੀਅਡ ਮਤਲਬ ਇੱਕ ਡੇਟ ਨੂੰ ਜੇ 10 ਤਰੀਕ ਨੂੰ ਡੇਟ ਆਈ ਤਾਂ ਅੱਗੇ ਅਗਲੀ 15 ਨੂੰ ਆਈ, 25 ਨੂੰ ਵੀ ਆਈ, ਹਾਂ 5 ਨੂੰ ਆਈ, ਉਹਦਾ ਕੋਈ ਕੰਟਰੋਲ ਹੀ ਨਹੀਂ ਹੈਗਾ।
ਜਾਂ 5 ਨੂੰ ਆਈ। ਹਾਂਜੀ।
ਉਸ ਚੀਜ਼ ਨੂੰ ਹੀ ਇਹ ਕੰਟਰੋਲ ਕਰੇਗੀ ਜੀ।
ਬਹੁਤ ਵਾਰ ਮਹੀਨੇ 'ਚ 2 ਵਾਰ ਵੀ ਆ ਜਾਂਦਾ ਜੀ।
ਦੇਖੋ ਜੀ, ਇਹ ਰੈਗੂਲਰ ਸਾਈਕਲ ਚਾਹੀਦਾ, ਨਾ ਜ਼ਿਆਦਾ ਚਾਹੀਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਜ਼ਿਆਦਾ ਆਏਗਾ ਤੇ ਵੀਕਨੈਸ ਹੋ ਜਾਏਗੀ, ਜੇ ਘੱਟ ਜਾਏਗਾ ਤੇ ਫਿਰ ਮੋਟਾਪਾ ਆਏਗਾ, ਹੋਰ ਸਾਈਡ ਇਫੈਕਟ ਹੋਣਗੇ, ਫੇਸ਼ੀਅਲ ਹੇਅਰ ਆ ਜਾਣਗੇ, ਤੁਹਾਡਾ ਮੇਲ ਹਾਰਮੋਨ ਹੁੰਦਾ ਟੈਸਟੋਸਟੇਰੋਨ, ਉਹ ਵੱਧ ਜਾਏਗਾ।
ਠੀਕ ਹੈ, ਠੀਕ ਹੈ।
ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ, ਫੀਮੇਲ ਹੈ ਜਿਹੜੀ ਉਹ ਤੰਦਰੁਸਤ ਰਹੇ, ਸਾਡੀ ਕੋਈ ਵੀ ਭੈਣ ਹੈ ਉਹ ਬਿਲਕੁਲ ਤੰਦਰੁਸਤ ਰਹੇ। ਜਿੱਦਾਂ ਇੱਕ ਹਿਊਮਨ ਬਾਡੀ ਨੂੰ ਤੰਦਰੁਸਤੀ ਦੇ ਵਿੱਚ ਸਟੇਜ 'ਤੇ ਰਹਿਣਾ ਚਾਹੀਦਾ, ਉਸੇ ਸਟੇਜ 'ਤੇ ਲੈ ਕੇ ਆਉਣ ਲਈ ਇਹ ਕੁਦਰਤ ਨੇ ਸਾਨੂੰ ਬਹੁਤ ਅੱਛਾ ਤੋਹਫਾ ਦਿੱਤਾ ਇੱਕ।
ਜੀ ਜੀ ਜੀ
ਤੁਸੀਂ ਇਹਨੂੰ ਬਸ ਦਿੱਤੇ ਹੋਏ ਤਰੀਕੇ ਦੇ ਨਾਲ ਯੂਜ਼ ਕਰਨਾ ਤੇ ਤੁਸੀਂ ਆਪ ਕਹੋਗੇ ਥੱਲੇ ਕਮੈਂਟਾਂ ਦੇ ਵਿੱਚ ਵੀ ਤੁਹਾਡਾ ਜਿਹੜਾ ਫਾਰਮੂਲਾ vaid ਸਾਹਿਬ ਇਹ ਕਾਮਯਾਬ ਏ, ਤੇ haqeeqat TV Punjabi ਨੂੰ ਵੀ ਤੁਸੀਂ thanks ਕਰੋਗੇ, ਫਰੂਕੀ ਸਾਹਿਬ ਨੂੰ ਵੀ ਕਰੋਗੇ।
ਜੀ
ਤੇ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੀਆਂ ਮੇਰੀਆਂ ਭੈਣਾਂ ਨੂੰ, ਜੇ ਤੁਹਾਡੇ ਸਰਕਲ 'ਚ ਕੋਈ ਤੁਹਾਡੀ ਵਾਕਫ ਹੈ, ਤੁਹਾਡੀ ਕੋਈ ਭੈਣ ਹੈ, ਤੁਹਾਡੇ ਕੋਈ ਰਿਲੇਟਿਵ ਨੇ, ਜਿਹਨੂੰ ਜਿਹਨੂੰ ਵੀ ਇਹ ਪ੍ਰੋਬਲਮ ਹੈਗੀ ਹੈ, ਬੜਾ ਸੰਜੀਦਾ ਹੋ ਕੇ ਮੈਂ ਕਹਿੰਦਾ ਪਿਆ, ਸਿਰਫ ਇੱਕ ਤੁਹਾਡਾ ਕਲਿੱਕ ਬਟਨ ਨੱਪਣ ਨਾਲ, ਤੁਹਾਡਾ ਸ਼ੇਅਰ ਬਟਨ ਨੱਪਣ ਨਾਲ ਅਗਲੇ ਦੀ ਪ੍ਰੋਬਲਮ ਸਾਰੀ ਉਮਰ ਲਈ ਹੱਲ ਹੋ ਜਾਏਗੀ। ਉਹ ਤੁਹਾਨੂੰ ਸਾਰੀ ਉਮਰ ਉਹ ਅਗਲਾ ਦੁਆਵਾਂ ਦਊਗਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੇ ਫਿਰ ਸਾਨੂੰ ਇਹ ਦੱਸੋ ਵੀ ਬਹੁਤ ਵਾਰ ਹੁੰਦਾ ਜੀ, ਕਈ ਵਾਰ ਕ੍ਰੋਨਿਕਲ ਪ੍ਰੋਬਲਮਸ ਆ ਜਾਂਦੀਆਂ ਨੇ ਭੈਣਾਂ ਨੂੰ, ਮਤਲਬ ਬੜੀਆਂ ਪੁਰਾਣੀਆਂ, ਕਿਸੇ ਨੂੰ 2 ਸਾਲ ਤੋਂ ਪ੍ਰੋਬਲਮ ਹੈ, ਕਿਸੇ ਨੂੰ ਸਾਲ ਤੋਂ ਪ੍ਰੋਬਲਮ ਹੈ, ਜਾਂ ਸਾਡੀਆਂ ਜਿਹੜੀਆਂ ਬੱਚੀਆਂ ਹੈਗੀਆਂ ਨੇ ਅਣਵਿਆਹੀਆਂ, ਉਹ ਕਹਿੰਦੇ ਵੀ ਵਧੀਆ ਹੈ, ਚਲੋ ਡੇਟ ਨਹੀਂ ਆ ਰਹੀ, ਪੀਰੀਅਡਸ ਨਹੀਂ ਆ ਰਹੇ, ਉਹ ਘਰਦੇ ਨੂੰ ਦੱਸਦੇ ਵੀ ਨਹੀਂ ਹੈਗੇ, ਲੇਕਿਨ ਜਦੋਂ ਤੱਕ ਉਹ ਖੁਲਾਸਾ ਹੁੰਦਾ, ਜਦੋਂ ਤੱਕ ਪਤਾ ਲੱਗਦਾ, ਤਾਂ ਫਿਰ ਉਹ ਅਸੀਂ ਕਹਿੰਦੇ ਵੀ ਪਾਣੀ ਲੰਘ ਚੁੱਕਿਆ ਹੁੰਦਾ ਹੱਦੋਂ, ਟੂ ਲੇਟ ਹੋ ਜਾਂਦਾ।
ਹੂੰ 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 ਬਿਲਕੁਲ ਜੀ। ਟੂ ਲੇਟ ਹੋ ਜਾਂਦਾ। ਹਾਂਜੀ,
ਉਹਨਾਂ 'ਤੇ ਕੰਮ ਕਰੇਗੀ?
ਕਰੇਗੀ ਜੀ, ਕਿਉਂ ਨਹੀਂ ਕਰੇਗੀ।
ਠੀਕ ਹੈ
ਦੇਖੋ ਪਤਾ ਕੀ ਗੱਲ ਹੈ, ਅਸੀਂ ਤੁਹਾਨੂੰ ਕਿਸੇ ਡਾਕਟਰ ਕੋ, vaid ਕੋ, ਹਕੀਮ ਕੋ ਭੇਜਣ 'ਚ ਇੰਟਰਸਟਿਡ ਨਹੀਂ ਹੈਗੇ।
ਜੀ।
ਉਸ ਗੱਲ ਕਰਕੇ ਤੁਹਾਡੇ ਲਈ ਇਹ ਫਾਰਮੂਲਾ ਲੈ ਕੇ ਆਏ ਆ।
ਜੀ।
ਬਟ ਫਿਰ ਵੀ ਜੇ ਕੋਈ ਕੇਸ ਇੱਦਾਂ ਦਾ ਹੈਗਾ ਜ਼ਿਆਦਾ ਕੰਪਲੀਕੇਟਿਡ ਹੈ, ਜਿਹੜਾ ਕਹਿੰਦੇ ਪਏ ਵੀ ਨਹੀਂ, ਉਹਦੇ ਲਈ ਫਿਰ ਅਸੀਂ ਆਹ ਦਵਾਈ ਆਪਣੀ ਵੀ ਤਿਆਰ ਕੀਤੀ ਹੈ।
ਹਾਂਜੀ, ਠੀਕ ਹੈ,
ਬਟ ਇਹ ਦਿੰਦੇ ਆਪਾਂ ਆਫਟਰ ਡਾਇਗਨੋਜ਼, ਇਹ ਆਪਾਂ ਕਹਿੰਦੇ ਆਖਰੀ ਰਸਤਾ, ਜਿੱਥੇ ਜਾ ਕੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ ਨਾ, ਉੱਥੇ ਇਹ ਰਸਤਾ ਖੁੱਲ੍ਹ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਜਵਾਬ ਏ, ਜਵਾਬ ਨਾ ਨਾ ਦਾ ਸ਼ਬਦ ਜਿਹੜਾ ਨਾ ਉਹ ਮੇਰੇ ਕੋਲ ਹੈ ਹੀ ਨਹੀਂ।
ਕਿਆ ਬਾਤ ਹੈ,
ਮੈਂ ਨਾ ਤੇ ਬਲੀਵ ਹੀ ਨਹੀਂ ਕਰਦਾ। ਮੈਂ ਕਹਿੰਦਾ ਟਰਾਈ ਕਰੋ ਐਂਡ ਤੱਕ, ਜਦੋਂ ਤੱਕ ਪੇਸ਼ੈਂਟ ਸਾਡਾ ਸਾਡੇ ਤੋਂ ਸੈਟੀਸਫਾਈ ਨਹੀਂ ਹੁੰਦਾ ਉਦੋਂ ਤੱਕ ਅਸੀਂ ਹੱਥ ਖੜ੍ਹੇ ਕਰਕੇ ਨਹੀਂ ਕਿਸੇ ਨੂੰ ਦਿਖਾਉਂਦੇ।
ਕਿਆ ਬਾਤ, ਠੀਕ ਹੈ, ਜ਼ਿੰਮੇਵਾਰੀ ਹੈ।
ਮਹਾਰਾਜ ਦੀ ਕਿਰਪਾ, ਉਹ ਉਟਾਸਰਾ ਲੈ ਕੇ ਰੱਬ ਦਾ, ਅਤੇ ਅਸੀਂ ਹਰ ਬੰਦੇ ਦਾ ਇਲਾਜ ਪੋਜ਼ੀਟਿਵਿਟੀ ਨਾਲ ਕਰੀਦਾ। ਜਦੋਂ ਤੁਸੀਂ ਪੋਜ਼ੀਟਿਵ ਹੋਵੋਗੇ ਤੁਹਾਡਾ ਪੇਸ਼ੈਂਟ ਆਟੋਮੈਟਿਕਲੀ ਪੋਜ਼ੀਟਿਵ ਹੋ ਜਾਏਗਾ।
ਚਲੋ, ਤੇ ਫਿਰ ਅੱਜ ਸਾਡੀਆਂ ਭੈਣਾਂ ਨੂੰ ਜਿਹੜਾ ਇਹ ਤੋਹਫਾ ਦੇਣਾ, ਹੁਣ ਸਾਨੂੰ ਸਮਝਾ ਵੀ ਦਿਓ ਜੀ ਇਹ ਗੋਲੀਆਂ ਹੈਗੀਆਂ ਨੇ, ਕਿਵੇਂ ਵੱਟਣੀਆਂ ਨੇ, ਕਿਵੇਂ ਬਣਾਉਣੀਆਂ ਨੇ, ਕਿਉਂਕਿ ਕਈ ਵਾਰ ਟਾਈਮ ਜ਼ਿਆਦਾ ਹੋ ਜਾਂਦਾ, ਬਗੈਰ ਟਾਈਮ ਅਸੀਂ ਵੇਸਟ ਕੀਤੇ।
ਬਹੁਤ ਸ਼ਾਰਟ ਦੇ ਵਿੱਚ ਦੱਸਾਂਗਾ। ਵੀਡੀਓ ਨੂੰ ਤੁਸੀਂ ਜਿਹੜਾ ਪੂਰਾ ਚੰਗੀ ਤਰ੍ਹਾਂ ਇਹ ਜਿਹੜਾ ਪਾਰਟ ਹੈ ਨਾ, ਇਹਨੂੰ ਤੁਸੀਂ ਸੇਵ ਕਰ ਲਓ ਆਪਣੇ ਦਿਮਾਗ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਪੈਨ ਲੈਣਾ ਜੀ, ਇੱਕ ਪੈਨ ਲੈਣਾ, ਉਹਨੂੰ ਹਾਂਜੀ ਹਾਂਜੀ ਬਣਾ ਕੇ ਦਿਖਾਉਂਦੇ ਹਾਂ ਜੀ ਆਪਾਂ।
ਠੀਕ ਹੈ, ਬਣਾ ਕੇ ਦਿਖਾ ਦਿਓ ਡਾਕਟਰ ਸਾਹਿਬ। ਠੀਕ ਹੈ,
ਆਹ ਦੇਖੋ ਤੁਹਾਡੇ ਸਾਹਮਣੇ ਪੈਨ ਪਿਆ, ਠੀਕ ਹੈ।
ਠੀਕ ਹੈ,
ਪੈਨ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਪਾ ਲੈਣਾ। ਕੋਸ਼ਿਸ਼ ਕਰੋ ਤੁਹਾਨੂੰ ਗਾਂ ਦਾ ਓਰੀਜਨਲ ਘਿਓ ਮਿਲ ਜੇ, ਗਾਂ ਦਾ ਦੇਸੀ ਘਿਓ ਮਿਲ ਜੇ ਪਿਓਰ, ਜੇ ਘਰ ਦਾ ਤਾਂ ਸਭ ਤੋਂ ਵਧੀਆ।
ਠੀਕ ਹੈ, ਠੀਕ ਹੈ ਜੀ,
4 ਚਮਚ ਆਪਾਂ ਘਿਓ ਪਾਉਣਾ ਇਹ 'ਚ, ਦੇਸੀ ਘਿਓ, ਠੀਕ ਹੈ ਜੀ।
ਠੀਕ ਹੈ,
4 ਚਮਚ ਘਿਓ ਪਾ ਕੇ ਉਹਨੂੰ ਮਾੜਾ ਜਿਹਾ ਰਿੱਝ ਲੈਣ ਦੇਣਾ, ਠੀਕ ਹੈ।
ਠੀਕ ਹੈ,
ਥੋੜ੍ਹਾ ਜਿਹਾ ਜਦੋਂ ਘਿਓ ਗਰਮ ਹੋ ਜਾਏਗਾ, ਉਹ ਪਟਾਕੇ ਜਿਹੇ ਮਾਰਨੇ ਸ਼ੁਰੂ ਕਰ ਦੇਗਾ। ਅਤੇ ਸੈਕਿੰਡ ਨੰਬਰ 'ਤੇ ਆਪਾਂ ਉਹਦੇ ਵਿੱਚ ਪਾਵਾਂਗੇ ਗੁੜ।
ਠੀਕ ਹੈ,
ਗੁੜ ਆਪਾਂ ਲੈ ਲੈਣਾ ਇੱਕ ਕੌਲੀ,
ਠੀਕ ਹੈ ਜੀ,
ਠੀਕ ਹੈ ਜੀ। ਆਹ ਗੁੜ ਲੈ ਲਿਆ ਜੀ ਆਪਾਂ ਇੰਨਾ ਕੁ, ਠੀਕ ਹੈ।
ਠੀਕ ਹੈ
ਆਹ ਗੁੜ ਆਪਾਂ ਘਿਓ ਦੇਖੋ ਤੁਹਾਡੇ ਸਾਹਮਣੇ ਗਰਮ ਹੋਣਾ ਸ਼ੁਰੂ ਹੋ ਗਿਆ ਅਤੇ ਉਹਦੇ ਵਿੱਚ ਅਸੀਂ ਆਹ ਗੁੜ ਪਾ ਤਾ।
ਜੀ, ਠੀਕ ਹੈ,
ਗੁੜ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਨੂੰ ਆਪਾਂ ਰਿੱਝ ਲੈਣ ਦੇਣਾ, ਮਿਕਸ ਅਪ ਜਿਹਾ ਕਰ ਲੈਣਾ ਇਹਨੂੰ ਘਿਓ ਦੇ ਨਾਲ। ਜਦੋਂ ਉਹਦੀ ਲੇਵੀ ਜਿਹੀ ਬਣ ਗਈ, ਪੇਸਟ ਜਿਹੀ ਬਣ ਗਈ, ਅਤੇ ਦੂਜੇ ਨੰਬਰ 'ਤੇ ਆਪਾਂ ਇਹ ਅਜਵਾਇਣ ਪਾ ਲੈਣੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੋ ਗਿਆ,
ਅਜਵਾਇਣ ਦਾ ਆਪਾਂ ਇੱਕ ਚਮਚਾ ਯੂਜ਼ ਕਰਾਂਗੇ, ਠੀਕ ਹੈ ਜੀ।
ਠੀਕ ਹੈ ਜੀ,
ਆਹ ਇੱਕ ਚਮਚਾ ਆਪਾਂ ਅਜਵਾਇਣ ਇਹਦੇ ਵਿੱਚ ਐਡ ਕਰਤੀ ਹੈ, ਠੀਕ ਹੈ ਜੀ।
ਠੀਕ ਹੈ,
ਅਤੇ ਤੀਜੇ ਨੰਬਰ 'ਤੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀਰਾ।
ਠੀਕ ਹੈ ਜੀ,
ਜੀਰੇ ਦਾ ਆਪਾਂ ਇੱਕ ਚਮਚ ਲਵਾਂਗੇ ਇੰਨਾ, ਠੀਕ ਹੈ ਜੀ।
ਠੀਕ ਹੈ ਜੀ,
ਆਹ ਪਾ ਦਿੱਤਾ ਆਪਾਂ ਵਿੱਚ, ਇਹਨੂੰ ਥੋੜ੍ਹਾ ਜਿਹਾ ਹੋਰ ਰਿੱਝ ਲੈਣ ਦੇਵਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਅਪ ਕਰਾਂਗੇ। ਆਹ ਦੇਖੋ ਤੁਹਾਡੇ ਸਾਹਮਣੇ ਮੈਂ ਮਿਕਸ ਅਪ ਕਰ ਰਿਹਾ, ਠੀਕ ਹੈ ਜੀ।
ਠੀਕ ਹੈ,
ਆਹ ਬਣ ਕੇ ਸਾਡਾ ਫਾਰਮੂਲਾ ਬਿਲਕੁਲ ਤਿਆਰ ਏ। ਇਹਨੂੰ ਅਸੀਂ ਬਿਲਕੁਲ ਆਹ ਕੱਚ ਦੀ ਪਲੇਟ 'ਚ ਪਾ ਲਿਆ। ਪਾ ਕੇ ਅਤੇ ਇਹਦੇ ਆਪਾਂ ਪਿਆਰ ਨਾਲ ਹੱਥ ਨਾਲ ਗੋਲੀਆਂ ਜਿਹੜੀਆਂ ਇਹ ਵੱਟਣੀਆਂ ਸ਼ੁਰੂ ਕਰਤੀਆਂ। ਗੋਲੀਆਂ ਦਾ ਦੇਖੋ ਟੈਕਸਚਰ ਕਿੰਨਾ ਪਿਆਰਾ, ਉਹਦਾ ਕਲਰ ਕਿੱਡਾ ਸੋਹਣਾ ਅਤੇ ਇਹਦੀ ਜਿਹੜੀ ਕਿੱਡੀ ਫਰੈਗਰੈਂਸ ਆ ਰਹੀ ਉਹ ਕਿੰਨੀ ਵਧੀਆ ਆ ਰਹੀ ਹੈ ਜੀ।
ਠੀਕ ਹੈ
ਅਤੇ ਇਹ ਜਿਹੜੀਆਂ ਗੋਲੀਆਂ ਨੇ ਨਾ ਫਰੂਕੀ ਸਾਹਿਬ, ਇਹਨੂੰ ਖਾਣ ਦਾ ਵੀ ਇੱਕ ਖਾਸ ਢੰਗ ਤਰੀਕਾ ਹੈਗਾ।
ਜੀ ਜੀ, ਆ ਬਣ ਗਈ ਜੀ,
ਆਹ ਗੋਲੀ ਬਣ ਕੇ ਸਾਡੇ ਮੂਹਰੇ ਤਿਆਰ ਹੈ ਜੀ ਇਸ ਵੇਲੇ।
ਠੀਕ ਹੈ, ਕਿਆ ਬਾਤ ਹੈ,
ਆਹ ਦੇਖੋ, ਇਹ ਗੋਲੀਆਂ ਜਿਹੜੀਆਂ ਨਾ ਸਾਡੀਆਂ ਭੈਣਾਂ ਨੇ ਖਾਣੀਆਂ ਵੀ ਬੜੀਆਂ ਸ਼ੌਂਕ ਨਾਲ ਏ। ਜਿੱਦਾਂ ਸਨੈਕਸ ਖਾਈਦੇ ਨੇ ਨਾ, ਉੱਦਾਂ ਸਨੈਕਸ ਵਾਂਗੂ ਗੋਲੀਆਂ ਖਾਣੀਆਂ ਅਤੇ ਇਹਨਾਂ ਨੇ ਗੋਲੀਆਂ ਨੇ ਮਸਲਾ ਵੀ ਹੱਲ ਕਰ ਦੇਣਾ ਇਹਨਾਂ ਦਾ।
ਜੀ ਜੀ, ਕਿਆ ਬਾਤ, ਬਸ ਫਿਰ ਇਹ ਖਾਣੀ ਕਿਸ ਵੇਲੇ ਜੀ, ਸਾਨੂੰ ਇਹ ਦੱਸ ਦਿਓ।
ਤੇ ਇਹ ਖਾਣ ਦਾ ਤੁਹਾਨੂੰ ਸਹੀ ਤਰੀਕਾ ਦੱਸਣ ਲੱਗਾ ਵਾਂ, ਬਹੁਤ ਵਧੀਆ ਤਰੀਕਾ।
ਜੀ।
ਇਹ ਜਦੋਂ ਆਪਾਂ ਨੂੰ ਲੱਗੇ ਵੀ ਆਪਣਾ ਮਸਲਾ ਹੱਲ ਨਹੀਂ ਹੁੰਦਾ ਪਿਆ, ਵੀ ਪੀਰੀਅਡ ਬਿਲਕੁਲ ਨਹੀਂ ਆ ਰਹੇ, ਉਦੋਂ ਲਗਾਤਾਰ ਅਸੀਂ ਵੱਧ ਤੋਂ ਵੱਧ 5 ਦਿਨ ਖਾ ਸਕਦੇ ਹਾਂ।
ਹਾਂਜੀ, ਠੀਕ ਹੈ,
5 ਦਿਨ ਤੋਂ ਵੱਧ ਕਿਸੇ ਨੇ ਨਹੀਂ ਖਾਣੀ।
ਠੀਕ ਹੈ,
ਠੀਕ ਹੈ ਜੀ। ਰੋਜ਼ ਦੀ ਆਪਾਂ ਇੱਕ ਗੋਲੀ ਖਾ ਸਕਦੇ ਹਾਂ।
ਠੀਕ ਹੈ,
ਗੋਲੀ ਖਾਣ ਦਾ ਇੱਕ ਹੋਰ ਤੁਹਾਨੂੰ ਤਰੀਕਾ ਦੱਸਣ ਲੱਗਾ ਵਾਂ। ਇਹਦੇ ਨਾਲ ਇਕੱਲੀ ਗੋਲੀ ਨਹੀਂ ਖਾਣੀ, ਇਹਦੇ ਨਾਲ ਅਸੀਂ ਇੱਕ ਕਾੜਾ ਯੂਜ਼ ਕਰਾਂਗੇ।
ਠੀਕ ਹੈ, ਠੀਕ ਹੈ।
ਜਦੋਂ ਤੁਸੀਂ ਕਾੜੇ ਦੇ ਨਾਲ ਇਹਨੂੰ ਯੂਜ਼ ਕਰੋਗੇ, ਇਹਦਾ ਅਸਰ ਜਿਹੜਾ ਉਹ ਤੁਹਾਡਾ ਘੱਟੋ ਘੱਟ ਨਹੀਂ ਤੇ 2 ਗੁਣਾ ਹੋ ਜਾਏਗਾ।
ਕਾੜਾ ਵੀ ਬਣਾ ਕੇ ਦਿਖਾ ਦਿਓ ਜੀ ਫਿਰ।
ਹਾਂਜੀ, ਕਾੜਾ ਵੀ ਬਣਾ ਕੇ ਦਿਖਾਉਂਦੇ ਹਾਂ ਜੀ। ਕਾੜੇ ਲਈ ਕੀ ਕਰਨਾ ਜੀ, ਆਪਾਂ 2 ਗਲਾਸ ਪਾਣੀ ਲੈਣਾ।
ਠੀਕ ਹੈ,
ਆਹ ਦੇਖੋ ਜੀ, ਤੁਹਾਡੇ ਸਾਹਮਣੇ 2 ਗਲਾਸ ਅਸੀਂ ਪਾਣੀ ਪਾਇਆ ਇਹ 'ਚ ਪੈਨ ਦੇ ਵਿੱਚ।
ਠੀਕ ਹੈ,
ਉਹਦੇ ਵਿੱਚ ਪਾਤਾ ਆਪਾਂ ਵੱਡਾ ਇੱਕ ਪੀਸ ਦਾਲਚੀਨੀ ਦਾ, ਠੀਕ ਆ, ਲੱਕੜ ਜੀ ਜਿਹੜੀ ਹੁੰਦੀ ਹੈ ਦਾਲਚੀਨੀ ਵਾਲੀ, ਤੇ ਨਾਲ ਆਪਾਂ 3 ਪਾ ਲਏ ਨੇ
ਠੀਕ ਹੈ, ਠੀਕ ਹੈ, ਠੀਕ ਹੈ। ਇਲਾਇਚੀ, ਠੀਕ ਹੋ ਗਿਆ, ਠੀਕ ਹੈ ਜੀ, ਠੀਕ ਹੈ,
ਵੱਡੀ ਇਲਾਇਚੀ, ਮੋਟੀ ਇਲਾਇਚੀ, ਠੀਕ ਹੈ, 3 ਪੀਸ ਪਾ ਲਏ ਆਪਾਂ ਇਹਦੇ। ਇਹਨੂੰ ਹੁਣ ਚੰਗੀ ਤਰ੍ਹਾਂ ਕੱਢ ਲੈਣ ਦੇਣਾ। ਜਦੋਂ ਕੱਢ ਕੱਢ ਕੇ ਪਾਣੀ ਤੁਹਾਡਾ ਜਿਹੜਾ ਆਪਾਂ 2 ਗਲਾਸ ਪਾਣੀ ਪਾਇਆ ਸੀ ਉਹ ਤਕਰੀਬਨ ਪੌਣਾ ਕੁ ਗਲਾਸ ਰਹਿ ਗਿਆ, ਫਿਰ ਉਹਨੂੰ ਪੁਣ ਲੈਣਾ ਜਾਲੀ ਨਾਲ, ਠੀਕ ਹੈ।
ਠੀਕ ਹੈ।
ਆ ਪੁਣ ਕੇ ਸਾਡੇ ਮੂਹਰੇ ਆ ਗਿਆ ਜੀ, ਠੀਕ ਹੈ ਜੀ।
ਕਿਆ ਬਾਤ।
ਇੱਕ ਗਲਾਸ ਪਾਣੀ ਦਾ ਤੇ ਨਾਲ ਆਪਾਂ ਇੱਕ ਗੋਲੀ ਇੱਕ ਟਾਈਮ ਦੇ ਵਿੱਚ ਕੰਜ਼ਿਊਮ ਕਰ ਸਕਦੇ ਹਾਂ।
ਕਿਸ ਵੇਲੇ ਜੀ?
ਇਹ ਆਪਾਂ ਜਿਹੜਾ ਬੈਸਟ ਟਾਈਮ ਇਹਦਾ ਕੰਜ਼ਿਊਮ ਕਰਨ ਦਾ, ਇੱਕ ਤੇ ਆਪਾਂ ਇਹਨੂੰ ਚੌਂਕੜੀ ਮਾਰ ਕੇ ਬੈਠ ਕੇ ਪੀਣਾ ਪਾਣੀ ਨੂੰ। ਜਦੋਂ ਗੋਲੀ ਖਾਣੀ ਹੈ ਬੈਠ ਕੇ ਖਾਣੀ ਹੈ, ਖੜ੍ਹੇ ਹੋ ਕੇ ਨਹੀਂ ਖਾਣੀ।
ਠੀਕ ਹੈ,
ਰਾਤ ਦੀ ਰੋਟੀ ਤੋਂ 1 ਘੰਟਾ ਬਾਅਦ ਇਹਨੂੰ ਆਪਾਂ ਦਿਹਾੜੀ ਦੇ ਵਿੱਚ ਸਿਰਫ ਇੱਕ ਵਾਰੀ ਕੰਜ਼ਿਊਮ ਕਰ ਸਕਦੇ ਹਾਂ।
ਸੌਣ ਵੇਲੇ
ਹਾਂ, ਤੇ ਲਗਾਤਾਰ 5 ਦਿਨ ਕੰਜ਼ਿਊਮ ਕਰ ਸਕਦੇ ਹਾਂ, ਇਸ ਤੋਂ ਜ਼ਿਆਦਾ ਕਿਸੇ ਨੇ ਵੀ ਨਹੀਂ ਕੰਜ਼ਿਊਮ ਕਰਨਾ। ਤੇ ਇਸ ਫਾਰਮੂਲੇ ਦੇ ਨਾਲ ਕੋਈ ਵੀ ਛੇੜਛਾੜ ਨਹੀਂ ਕਰਨੀ, ਆਪ ਦੀ ਮਰਜ਼ੀ ਨਾਲ ਇਹਦੇ ਵਿੱਚ ਕੋਈ ਵੀ ਆਲਟਰੇਸ਼ਨ ਨਹੀਂ ਕਰਨੀ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid, vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਕਾਲੀ ਗੋਲੀ ਹੈਗੀ ਆ ਔਰ ਇਸ ਦਾਲਚੀਨੀ ਔਰ ਇਲਾਇਚੀ, ਵੱਡੀ ਇਲਾਇਚੀ ਵਾਲਾ ਜਿਹੜਾ ਫਾਰਮੂਲਾ ਨੁਸਖਾ ਹੈਗਾ, ਕਾਫੀ ਹੱਦ ਤੱਕ ਭੈਣਾਂ ਨੂੰ ਜਿਹੜਾ ਰਿਲੀਫ ਦੇ ਸਕਦਾ ਉਹਨਾਂ ਦੀਆਂ ਪ੍ਰੋਬਲਮਾਂ ਦੇ ਵਿੱਚ। ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ ਡਾਕਟਰ, vaid ਹਕੀਮ ਨਾਲ ਤੁਸੀਂ ਰਾਬਤਾ ਜ਼ਰੂਰ ਕਰਨਾ ਹੈ। ਤੁਹਾਡੇ ਨੇੜੇ ਕੋਈ vaid ਹਕੀਮ ਡਾਕਟਰ ਹੈ, ਉਹਦੇ ਨਾਲ ਤੁਸੀਂ ਰਾਬਤਾ ਕਰਨਾ ਹੈ। ਔਰ ਜਿਹੜੀ ਗੁਜ਼ਾਰਿਸ਼ ਇਹ ਹੈਗੀ ਹੈ ਕਿ ਇਸ ਨੁਸਖੇ ਨੂੰ, ਫਾਰਮੂਲੇ ਨੂੰ ਬਿਨਾਂ ਡਾਕਟਰ ਦੀ ਸਲਾਹ ਤੋਂ ਤੁਸੀਂ ਇਸਤੇਮਾਲ ਨਹੀਂ ਕਰਨਾ। ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਸਾਨੂੰ ਇਹ ਦੱਸ ਦਿਓ ਵੀ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਆਪਣੀ ਪ੍ਰੋਬਲਮ ਪ੍ਰਤੀ, ਤੇ ਕਿਵੇਂ ਹੋ ਸਕਦੀ ਹੈ?
ਦੇਖੋ ਜੀ, ਮੈਂ ਹਫਤੇ ਦੇ 7 ਦੇ 7 ਦਿਨ ਹੀ ਮਿਲਦਾ ਵਾਂ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। jalandhar ਗੜਾ ਰੋਡ ਪੈਂਦਾ ਜੀ, ਪਿਰਾਮਿਡ ਸਰਵਿਸਿਜ਼ ਹੈਗੀ ਹੈ, ਪਿਰਾਮਿਡ ਸਰਵਿਸ ਦੇ ਬਿਲਕੁਲ ਨਾਲ ਦਾ ਜਿਹੜਾ ਆਪਣਾ ਹੈਗਾ 164 ਨੰਬਰ। ਕਿਸੇ ਨੇ ਵੀ ਆਉਣਾ ਮਿਲਣਾ, ਆਉਣ ਤੋਂ ਪਹਿਲਾਂ WhatsApp ਦੇ ਉੱਤੇ ਤੁਸੀਂ ਮੇਰੇ ਕੋਲ ਸਮਾਂ ਲੈ ਲਿਓ, ਮੈਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਭੇਜ ਦੇਵਾਂਗਾ। ਜੇ ਤੁਹਾਡੇ ਕੋਲ ਕੋਈ ਮੇਰੇ ਮੁਤਲਕ ਸਵਾਲ ਹੈਗਾ ਜਾਂ ਤੁਹਾਨੂੰ ਨੁਸਖੇ ਫਾਰਮੂਲੇ ਦਾ ਵੀਡੀਓ ਦਾ ਲਿੰਕ ਚਾਹੀਦਾ, ਤੁਹਾਨੂੰ ਉਹ ਵੀ ਮਿਲ ਜਾਏਗਾ, ਉਹ ਵੀ ਤੁਹਾਨੂੰ ਮੈਂ ਪ੍ਰੋਵਾਈਡ ਕਰਾਵਾਂਗਾ। ਪਲੱਸ ਜਿਹੜਾ ਵੀ ਸਮਾਨ ਇਹਦੇ ਵਿੱਚ ਯੂਜ਼ ਹੁੰਦਾ, ਉਹ ਮੈਂ ਤੁਹਾਨੂੰ ਪ੍ਰੋਵਾਈਡ ਨਹੀਂ ਕਰਾਂਦਾ, ਉਹ ਤੁਹਾਨੂੰ ਬਾਜ਼ਾਰੋਂ ਆਪ ਅਰੇਂਜ ਕਰਨਾ ਪੈਂਦਾ। ਮੇਰੇ ਕੋਲੋਂ ਟਰੀਟਮੈਂਟ ਲਈ ਤੁਸੀਂ ਮਿਲ ਸਕਦੇ ਹੋ ਮੈਨੂੰ। ਮੇਰੇ ਕੋਲ ਮੈਡੀਸਨ ਹੁੰਦੀ ਹੈ, ਦਵਾਈ ਹੁੰਦੀ ਹੈ, ਇਲਾਜ ਹੁੰਦਾ, ਡਾਇਗਨੋਜ਼ ਹੁੰਦਾ। ਡਾਇਗਨੋਜ਼ ਕਰਨ ਦਾ, ਸਲਾਹ ਮਸ਼ਵਰਾ ਕਰਨ ਦਾ ਕੋਈ ਫੀਸ ਨਹੀਂ ਹੈਗੀ ਸਾਡੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਨੁਸਖਾ ਫਾਰਮੂਲਾ ਉਹਨਾਂ ਆਪਣੀਆਂ ਸਹੇਲੀਆਂ ਤੱਕ, ਉਹਨਾਂ ਆਪਣੀਆਂ ਭੈਣਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਪੀਰੀਅਡਸ ਨਾਲ ਸੰਬੰਧਿਤ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਇਸ ਵੇਲੇ ਸਤਾ ਰਹੀਆਂ ਨੇ। ਧੰਨਵਾਦ।